Welcome back to channel guys, I hope ਤੁਸੀਂ ਸਾਰੇ ਘੈਂਟ ਹੋ ਤੇ ਮੇਰੇ ਵੱਲੋਂ ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਡਾ ਮਤਲਬ ਵੀ ਇਸ ਕਰਕੇ ਨਾ ਆਪਾਂ ਇੱਕ ਵੀਡੀਓ ਸ਼ੂਟ ਕਰਨ ਆਏ ਸੀ। ਆਹ ਜਿਹੜਾ ਬ- ਅੰਬਾਂ ਦਾ ਪੇੜ ਨਹੀਂ ਆ ਸਾਡੇ, ਉਹ ਵੇਖੋ ਪਿੱਛੇ ਆਹ ਜਿਹੜਾ ਵੀ ਜਿੱਥੇ ਲੱਗੇ ਸੂਰਜ ਸੰਨ ਆ, ਤੇ ਉਹ ਤੋਂ ਨਾ ਆਪਾਂ ਅੰਬੀਆਂ ਤੋੜਨੀਆਂ ਸੀ ਤੇ ਆਪਾਂ ਵੀਡੀਓ ਸ਼ੂਟ ਕਰਨੀ ਸੀ, ਤੇ ਪਰ ਨਾ ਆਪਣੀ ਆ ਗਈ ਨੇਰੀ। ਤੇ ਸਾਡਾ ਮੈਂ ਵੀ ਫੋਨ ਹੈਗਾ Redmi Note nine eight nine, ਤੇ ਨਾ ਵੀਡੀਓ ਸ਼ੂਟ ਨਹੀਂ ਸੀ ਹੋਣੀ, ਤੇ ਆਪਾਂ ਤਾਂ ਕਰਕੇ ਕਿਹਾ ਵੀ ਚਲੋ ਵਲੋਗ ਬਣਾ ਲੈਂਦੇ ਆ। ਤੇ ਆਪਣਾ ਬਾਈ ਅੱਜ ਨਾਲ ਹੀ ਆ, ਬਾਈ ਕੁੱਖ ਬੋਲ ਹੀ ਦੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੀ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਸ਼ੇਅਰ ਵੀ ਜ਼ਰੂਰ ਕਰਿਓ।
ਤੁਸੀਂ ਬੋਲ ਦੋ ਕੱਖ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਯਾਰ, ਪਲੀਜ਼ ਆਪ
ਆਹ ਮੇਰੇ ਵੀਰ ਦਾ ਸੋਹਣਾ ਸਾਵਰਿਆ ਰੰਗ ਆ, ਇਹਦੇ ਰੰਗ ਵੱਲ ਵੇਖ ਕੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਸਾਡੇ ਨੂੰ। ਅਸੀਂ ਤੁਹਾਡੇ ਨਾਲ ਰੋਜ਼ ਨਵੀਂ ਤੋਂ ਨਵੀਂ ਵੀਡੀਓ ਸ਼ੇਅਰ ਕਰਦੇ ਰਵਾਂਗੇ।
ਸਾਨੂੰ ਸਪੋਰਟ ਕਰੋ, ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ
ਸਪੋਰਟ ਕਰੋ,
ਵਧੀਆ
ਬਣਾ ਕੇ
ਵਧੀਆ ਤੋਂ ਵਧੀਆ
ਤੋਂ ਵਧੀਆ ਵੀਡੀਓ
ਲਿਆਵਾਂਗੇ।
ਵੀਡੀਓ। ਆਹ ਵੇਖੋ, ਬਹੁਤ
ਬਣਾਵਾਂਗੇ।
ਆਹ ਚੈੱਕ ਕਰੋ ਮਿੱਤਰੋ,
ਬਹੁਤ
ਹਨੇਰੀ ਆਉਂਦੀ ਪਈ ਆ।
ਆਹ ਚੈੱਕ ਕਰੋ ਪਿੱਛੇ ਦਾ ਵਿਊ
ਸਾਰੇ ਲੋ
ਬਹੁਤ ਜੋ ਜਸਟ ਬਹੁਤ ਜੋ ਉੱਡ ਰਹੀ ਆ,
ਚੈੱਕ ਕਰੋ ਤਾਂ ਸਹੀ। ਮੇਰੀ ਚੱਪਲ ਲੱਥ ਗਈ ਵੈਸੇ ਤੇ। ਚਲੋ ਆਪਣਾ ਬਸ ਪਿੰਡ ਨਾ ਇੱਕੋ ਟਾਵਰ ਜੇ ਤੁਹਾਨੂੰ ਦਿਖਾਉਣਾ ਮੈਂ, ਆਹ ਵੇਖੋ ਯੂਰ ਨੂੰ, ਇਹ
ਬਹੁਤ ਜਿਹੜਾ ਉਹ ਵਿਊ ਬਹੁਤ ਵਧੀਆ ਆਉਣ ਡਿਆ ਵਾ।
ਪਿੱਛੇ ਦੇਖ ਹੀ ਰਿਹਾ ਹੋਊਗਾ ਤੁਹਾਨੂੰ।
ਇੱਕੋ ਟਾਵਰ ਹੈ ਤੇ ਆਪਾਂ ਇੱਕੋ ਟਾਵਰ ਤੋਂ ਵੀਡੀਓ ਅਪਲੋਡ ਕਰਨੀ। ਕਈ ਮੈਂ ਵੀ ਸ਼ਹਿਰਾਂ ਪਿੰਡਾਂ 'ਚ ਤੇ ਕਾਫੀ ਟਾਵਰ ਹੁੰਦੇ, ਮਿੰਟਾਂ ਮਿੰਟ ਵੀਡੀਓ ਅਪਲੋਡ ਹੋ ਜਾਂਦੀ, ਪਰ ਸਾਡੀ ਵੀਡੀਓ ਨੂੰ ਅਪਲੋਡ ਹੋਣ 'ਚ ਨਾ ਬਾਰਾਂ ਘੰਟੇ ਲੱਗ ਜਾਂਦੇ ਆ, ਤੇ ਤਾਂ ਮਤਲਬ ਵੀ ਵੀਡੀਓ ਲੇਟ ਆਉਂਦੀ ਆ, ਤੇ ਇਸ ਕਰਕੇ ਵੀ ਵੀਡੀਓ ਸਾਡੀ ਮੈਂ ਵੀ ਲੇਟ ਆਇਆ ਕਰੂ, ਪਰ ਸਪੋਰਟ ਪੂਰੀ ਦਿਖਾਉਣੀ ਤੁਸੀਂ।
ਸਪੋਰਟ ਪੂਰੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਮੇਰੇ ਵੀਰ ਭਰਾਓ ਸਾਰਿਆਂ ਨੇ,
ਕਮੈਂਟ ਕਮੈਂਟ ਸ਼ੇਅਰ ਸ਼ੇਅਰ ਸਭ ਕੁਝ ਕਰਨਾ।
ਚਲੋ ਆਓ ਤੇ ਦੇਖੋ, ਚਲੋ ਤੁਹਾਨੂੰ ਅੰਬੀਆਂ ਇੱਕ ਦੋ ਲਿਆ ਕੇ ਦਿਖਾਉਣਾ, ਇੱਕ ਵਾਰੀ ਫਿਰ ਝਾਂਤੀ ਮਾਰਦੀ ਆ ਨਾ।
ਸਾਡੀ ਵੀਡੀਓ ਨੂੰ ਸਪੋਰਟ ਦਿਓ। ਪਾਪਾ ਉੱਥੇ ਬੈਠਾ ਵਾ।
ਚਲੋ ਵੇਖ ਹੀ ਆਉਂਦੇ ਆ ਕਿ ਨਹੀਂ ਜਾਣਾ ਫਿਰ। ਚਲੋ ਫਿਰ ਚੱਲਦੇ ਆ ਮਿੱਤਰੋ, ਤੁਹਾਡੇ ਲਈ ਜਾਨ ਵੀ ਹਾਜ਼ਰ ਆ। ਫਿਰ ਚੱਲਦੇ ਆ ਮਿੰਟੋ ਮਿੰਟ ਭੱਜ ਤੇ ਮੂੰਹ।
ਢੇਮਾ ਫੜ ਲਈਏ ਦੋ ਕੁ
ਆਹ ਸਾਡਾ ਵੰਸ਼ ਭਰਾ ਜਿਹੜਾ ਟੇਮਾ ਕਹਿੰਦਾ ਟੇਮਾ ਫੜ ਲਈਏ ਤੇ ਅੰਬੀ ਨੂੰ ਬੜਾ ਇਹ ਖਾਣ ਨੂੰ ਕਾਲਾ ਵਾ।
ਚਲੋ ਮਿੱਤਰੋ ਚੱਲਦੇ ਆ ਫਿਰ।
ਫੜ ਲਾਂਗੇ।
ਤੇ ਚਲੋ ਫਿਰ ਆਪਾਂ ਅੰਬੀਆਂ ਦੇ ਬੂਟੇ ਲਾਗੇ ਚੱਲੇ ਆਂ। ਚੱਲ ਟੇਮੂ ਭਾਈ।
ਚਲੋ ਫੜ ਲਓ ਮਿੱਠਾ, ਫੜ ਲਓ।
ਗਾਇਜ਼ ਇਸੇ ਗਾਇਜ਼ ਇਸੇ ਬਹਾਨੇ ਆਪਾਂ ਅੰਬੀਆਂ ਦਾ ਤੋੜਨ ਆਏ ਆ।
ਗਾਇਸ, ਤੁਹਾਨੂੰ ਅਸੀਂ ਅੰਬੀਆਂ ਤੋੜ ਕੇ ਦਿਖਾਵਾਂਗੇ।
ਚਲੋ ਮਿੱਤਰੋ ਜਾਂ ਛੇਤੀ ਛੇਤੀ ਚੱਲਦੇ ਆ।
ਇਸੇ ਦੇ ਨਾਲ ਆਪਾਂ ਛੱਲੀਆਂ ਤੋੜ।
ਮੰਮੀ ਬੰਬੀ ਵਾਲੇ ਕਾਫੀ ਉਤਰੇ ਆ। ਚਲੋ ਭਾਈ ਨਿਕਲੋ ਮੁੰਡੇ, ਛੇਤੀ ਲੱਭੋ ਲੱਭੋ, ਵੇਖੋ ਵੇਖੋ ਮੁੰਡੇ, ਥੱਲੇ ਵੇਖ ਲੋ ਕੋਈ। ਚਲੋ ਦੇਖਦੇ ਆ।
ਗਾਇਸ, ਆਹ ਵੇਖੋ ਗਾਇਸ, ਅੰਬੀ ਟੁੱਟ ਚੁੱਕੀ ਇੱਕ, ਆਹੀ ਤੋੜ ਲਈ ਆ।
ਚਲੋ ਚਲੋ ਦੇਖੋ ਦੇਖੋ ਮੁੰਡਿਓ।
ਉਹ ਜਿਹਦੀ ਜਿਹਨੇ ਜਿਹਦੀ ਟੁੱਟੀ ਉਹਦੀ।
ਆਹ ਮੁੰਡਾ ਨਾ ਆਪਣੇ ਨਾਲ ਦਾ ਨੇ ਜਿਹੜਾ ਨਾ।
ਗਾਇਜ਼ ਮੇਰੇ ਕੋਲ ਤਾਂ ਅੰਬੀ ਟੁੱਟ ਨਹੀਂ ਰਹੀ।
ਚਲੋ ਮੈਂ ਵੀ ਏਦਾਂ ਥੱਲੇ ਲਾਵਾਂ ਹੀ ਨਹੀਂ ਨਾ ਮੈਂ, ਮੰਮੀ ਮੇਰਾ ਨਿਸ਼ਾਨਾ ਨਿਸ਼ੂਨਾ ਨਹੀਂ ਹੈਗਾ।
ਗਾਇਜ਼
ਤੇ ਮੂੰ ਬਾਈ ਮੇਰੇ ਲਈ ਵੀ ਤੋੜਨੀ ਇੱਕ ਦੋ।
ਠੀਕ ਹੈ, ਠੀਕ ਹੈ ਜੀ।
ਤੇ ਵੈਸੇ ਆਪਾਂ ਤੁਹਾਡੇ ਲਈ ਮੈਂ ਵੀ ਇੱਕ ਦੋ ਵੀਡੀਓ ਰੋਜ਼ ਦੀ ਅਪਲੋਡ ਕਰ ਦਿਆ ਕਰਾਂਗੇ, ਪਰ ਇਹ ਗੱਲ ਆ ਵੀ ਮੈਂ ਵੀ ਡਿਵਾਈਸ ਛੋਟਾ ਵਾ ਤੇ ਵੀਡੀਓ ਮੈਂ ਵੀ ਇੰਨੀ ਵਧੀਆ ਨਹੀਂ ਆਉਂਦੀ।
ਮੇਰੇ ਕਰ ਮੇਰਾ ਕਰ ਕੈਮਰਾ, ਮੇਰੇ ਕਰ ਮੇਰੇ।
ਚਲੋ ਹੁਣ ਵੇਖੋ ਤੁਸੀਂ ਤੇ ਮੂੰਹ ਬਾਈ ਹੋਣਾ ਦਾ ਪ੍ਰਦਰਸ਼ਨ।
ਬਾਲਕ ਗਾਇਸ, ਇੱਕ ਟੁੱਟ ਕੇ ਆ ਗਈ ਆ।
ਉਹ ਇੱਕ ਤੋੜ ਲਈ, ਹੋਰ ਵੀ ਤੋੜੋ ਨਾ, ਕੋਈ ਵੱਡਾ ਵੱਡੀ ਚੀਜ਼ ਫੜ ਲਓ। ਹਾਂ ਵੇਖੋ ਆ ਜੀ ਆ ਟੈਮੂ, ਤੁਸੀਂ ਨਾ ਸੁਧਰੀਆ।
ਆਏ
ਚਲੋ ਚਲੋ, ਜਾਣ ਦੋ ਜਾਣ ਦੋ ਮੁੰਡਿਓ।
ਆਏ ਤੇਰੀ ਪਤਾ ਨਹੀਂ ਤੇਰੀ।
ਕੋਟਿਆ
ਹਾਂ
ਯੋ ਗਾਇਸ,
ਮਿੱਤਰੋ, ਚਲੋ ਰਹਿਣ ਦੀਏ ਫਿਰ, ਇੱਕ ਹੀ ਕਿ ਤੋੜਨੀਆਂ।
ਗਾਇਸ, ਨਹੀਂ ਨਹੀਂ ਗਾਇਸ, ਤੁਹਾਨੂੰ ਤੋੜ ਕੇ ਦਿਖਾਵਾਂਗੇ।
ਮੈਂ ਮਾਰਾਂ ਬਲਾ ਜਿਹੜਾ ਡੰਡੂ ਜਿਹਾ ਪਰੇ ਹੋ।
ਮਾਰੋ ਮਾਰੋ ਗਾਇਸ, ਗਾਇਸ।
ਵੇਖ ਲਿਆ ਤਾਂ ਝਾਂਤੀ ਮਾਰ ਲਿਓ। ਚਲੋ ਮਿੱਤਰੋ, ਮੈਂ ਮਾਰ ਕੇ ਵੇਖਦਾ ਇੱਕ ਬੋਲ ਯਾ ਰੋਜਾ ਵਾ ਕਾਣਿਆ ਆ ਮਿੱਤਰੋ। ਜੱਟ ਉਹ ਤੇ ਮੂੰਹ ਅੰਦਰ ਨਹੀਂ ਡਿਆ ਕੋਈ। ਉਹ ਲੈ ਕੱਟਿਆ। ਮੈਂ ਵੀ ਤੋੜਦੀ ਆ ਮਿੱਤਰੋ ਇੱਕ ਵੀਡੀਓ।
ਗਾਇਸ, ਹੁਣ ਮੈਂ ਰਹਿ ਗਿਆ ਵਾਂ।
ਗਾਇਸ, ਆ ਰਹਿ ਗਿਆ ਬਸ, ਇਹਨੂੰ ਵੀ ਚਵਾਰੇ ਨੂੰ ਦੋ ਹੁੰਦਾ ਤੋੜ ਸਕੇ।
ਮੈਂ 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 ਤੋੜ ਲਈ ਆ ਮਿੱਤਰੋ, ਇਹਨੂੰ ਤੋੜ ਕੇ ਦੇਣ ਲੱਗਾ।
ਇਹਨੇ ਤੋੜ ਲਈ ਜੇ ਰਣਵੀਰ ਸਿੰਘ ਨੇ। ਆ ਵੇਖੋ, ਇਹਨੂੰ ਦੇ ਤੋੜ ਕੇ ਦੇਣ ਰਣਵੀਰ ਸਿੰਘ।
ਚੱਲ ਫੜ ਓਏ।
ਰਣਵੀਰ ਸਿੰਘ ਨੇ ਦੂਜੀ ਵੀ ਤੋੜ ਕੇ ਦੇਤੀ ਆ ਮੁੰਡੇ ਨੂੰ। ਵੇਖੋ ਤੁਸੀਂ।
ਚਲੋ ਮਿੱਤਰੋ, ਚੱਲਦੇ ਹਾਂ ਹੁਣ।
ਮਿੱਤਰੋ, ਅੱਜ ਵੀ ਅੰਬੀ ਹੁਣ ਮਿਲ ਚੁੱਕੀ ਹੈ।
ਚਲੋ ਅਸੀਂ ਚੱਲੇ ਹੀ ਹੁਣ। ਹੁਣ ਵੇਖੋ, ਆ ਵੇਖੋ, ਅਸੀਂ ਤੋੜ ਲਿਆ ਅੰਬੀਆਂ ਦੇ ਦਿਖਾਓ।
ਛੱਲੀਆਂ ਦਾ ਵੀਡੀਓ ਬਣਾ ਮਿੱਤਰੋ, ਮੇਰੇ ਕੋਲ ਦੋ ਜੇ, ਮੇਰੇ ਕੋਲ ਦੋ।
ਛੱਲੀਆਂ ਤੋੜਨ ਚੱਲੀਏ ਗਾਇਸ ਹੁਣ। ਗਾਇਸ ਗਾਇਸ, ਹਾਂ ਤੇ ਛੱਲੀਆਂ ਥੋੜਾ ਅੱਗੇ ਚੱਲੀਏ ਹੁਣ।
ਉਹ ਵੇਖੋ, ਉਹ ਉੱਥੇ ਛੱਲੀਆਂ ਦਾ ਕੰਮ ਆ। ਉਹ ਉੱਥੇ ਆਂਦੇ ਉੱਥੇ ਜਾਣਾ ਸੀ, ਪਰ ਉੱਥੇ ਜਾਣਾ ਨਹੀਂ ਹੁਣ।
ਉਹ ਨਹੀਂ, ਛੱਲੀਆਂ ਹੀ ਆ, ਖਤਰਾ ਹੈ।
ਛਤਰੀਆਂ 'ਚ ਛੱਲੀਆਂ 'ਚ ਪਰ ਜਾਣਾ ਖਤਰਾ ਆ, ਇਸ ਕਰਕੇ ਆਪਾਂ ਉੱਥੇ ਨਹੀਂ ਜਾਣਾ। ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਤੋ ਤੋ ਗਾਇਸ ਗਾਇਸ ਹੁਣ ਕੱਲ ਮਿਲਾਂਗੇ, ਕੱਲ ਮਿਲਾਂਗੇ।
ਚਲ ਹੁਣ ਚੰਗਾ ਫਿਰ ਮਿੱਤਰੋ,
ਕੱਲ ਮਿਲਦੇ ਆ ਸਾਰਿਆਂ ਨੂੰ ਨਵੀਂ ਵੀਡੀਓ ਲੈ ਕੇ, ਤੁਹਾਨੂੰ ਕੱਲ ਮਿਲਾਂਗੇ। ਬਾਏ।
ਲਾਈਕ ਜ਼ਰੂਰ ਕਰ ਦਿਓ।
ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।
ਬਾਏ।